ਕੀ ਪਤਾ ਹੁਣ ਆ ਜਾਊਗਾ ਮੁਸ਼ਕ ਨਾਲ।
ਉਹਦਾ ਫੋਨ ਵੀ ਨਹੀਂ ਲੱਗਦਾ ਹੈਗਾ।
ਰੋਟੀਆਂ ਦਾ ਭੁੱਖੜ ਫਿਰਦਾ ਹੋਣਾ ਕਿਤੇ।
ਹੋਰ ਕੀ।
ਬੈਠਾ ਹੋਣਾ ਇੱਧਰ ਚੱਲ ਜਾਂਦਾ ਕਿਤੇ ਕਿਸੇ ਦੇ ਮੰਗ ਕੇ ਖਾਣ ਨੂੰ ਰੋਟੀਆਂ ਕਰਕੇ ਤੇ ਢਿੱਡ ਵਧਾਇਆ ਐਵੇਂ ਹੀ।
ਹੋਰ ਕੀ। ਇੱਕ ਵਾਰੀ ਫੋਨ ਲਾ ਕੇ ਦੇਖਾਂ ਤਾਏ ਨੂੰ।
ਓਏ ਆ ਜਾਣਾ, ਤੂੰ ਰੋਟੀ ਖਾ ਲਾ ਪਹਿਲਾਂ, ਮੁੜ ਕੇ ਇੱਥੇ ਸਾਬੇ ਫਰੋਲੋਂਗੇ। ਮੇਰੇ ਤੋਂ ਨਹੀਂ ਅੰਨ ਬਣਦਾ ਇੰਨਾ ਹਾਂ।
ਪਤਾ ਲੱਗ ਜੂਗਾ ਨਾ ਕਿੱਥੇ ਆ।
ਹਮ, ਪਤੇ ਨੂੰ ਉਹ ਬਲੈਤ ਗਿਆ ਹੈ।
ਆ ਗਿਆ ਅੰਮੀ ਤਾਇਆ ਤੂੰ ਗਾਂਧੀ ਸੀ ਨਾ ਆ ਗਿਆ ਤਾਇਆ।
ਹਮ। ਪੁੱਛਿਆ ਨੀ ਕਿੱਥੇ ਸੀ?
ਪੁੱਛਿਆ ਸੀ, ਕਹਿੰਦਾ ਪਾਣੀ ਲਿਆ ਕੇ ਦੇ ਮੈਨੂੰ, ਕਹਿੰਦਾ ਲੜਾਈ ਹੋ ਗਈ ਸੀਗੀ ਥੋੜੀ ਬਹੁਤੀ ਉਹਦਾ ਕੀ ਪਤਾ, ਸਾਰੇ ਹੀ ਖਾ ਲਏ।
ਕਿਹਦੇ ਹਾਂ, ਢਿੱਡ ਤਾਂ ਭਰਦਾ ਨਹੀਂ ਸਾਰੀ ਦਿਹਾੜੀ ਦਾ
ਖਾ ਲੈ ਤਾਇਆ ਰੋਟੀ ਖਾ ਲੈ, ਇੰਨੀ ਕੀ ਆ
ਆ ਯਾਰ ਕੋਈ।
ਰੋਟੀ ਨਹੀਂ ਖਾਣੀ।
ਤੇ ਦੱਸ ਹੁਣ ਕਹ ਪਸ਼ੂਆਂ ਨੂੰ ਤਾਂ ਤੂੰ ਨੇੜੇ ਨਹੀਂ ਆਉਂਦਾ।